ਆਮ ਆਦਮੀ ਪਾਰਟੀ ਵੱਲੋਂ ਸੂਬੇ ਵਿੱਚ ਸਥਿਤ ਵਿਧਾਨ ਸਭਾ ਹਲਕਿਆਂ ਵਿੱਚ ਸੰਗਠਨ ਇੰਚਾਰਜ ਨਿਯੁਕਤ ਕੀਤੇ ਗਏ ਹਨ ਜਿਸ ਤਹਿਤ ਵਿਧਾਨ ਸਭਾ ਹਲਕਾ ਡੇਰਵਾ ਬਨਾਨੀ ਵਿੱਚ ਮਾਰਕੀਟ ਕਮੇਟੀ ਕਲਾਨੌਰ ਦੇ ਚੇਅਰਮੈਨ ਸਰਦਾਰ ਰنجੇਤ ਸਿੰਘ ਬਾੜਤ ਨੂੰ ਵਿਧਾਨ ਸਭਾ ਹਲਕਾ ਡੇਰਵਾ ਬਨਾਨੀ ਵਿੱਚ ਸੰਗਠਨ ਦਾ ਇੰਚਾਰਜ ਨਿਯੁਕਤ ਕੀਤਾ ਗਿਆ ਹੈ ਨਿਯੁਕਤੀ ਉਪਰੰਤ ਬਾੜਤ ਦਾ ਪਰਮਾ ਸਵਾਗਤ ਕੀਤਾ ਗਿਆ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਾੜਤ ਨੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ ਅਤੇ ਸੰਗਠਨ ਦੀ ਮਜ਼ਬੂਤੀ ਲਈ ਰਣਨੀਤੀ ਬਾਰੇ ਵੀ ਗੱਲਬਾਤ ਕੀਤੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰ ਮੈਂ ਆਪਣੀ ਪਾਰਟੀ ਹਾਈ ਕਮਾਂਡ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੀ ਨੂੰ ਇਨਾ ਮਾਨ ਬਖਸ਼ਿਆ ਮੈਂ 2013-14 ਦੇ ਵਿੱਚ ਪਾਰਟੀ ਦੇ ਨਾਲ ਤੁਰਿਆ ਸੀਗਾ ਜਦੋਂ ਤੋਂ ਪਾਰਟੀ ਦੇ ਨਾਲ ਤੁਰਿਆ ਆਪਾਂ ਨੇ ਨਿਸਕਾਮ ਸੇਵਾ ਕਰਦੇ ਆਏ ਆ ਪਾਰਟੀ ਦੇ ਵਿੱਚ ਤੇ ਪਾਰਟੀ ਨੇ ਵੀ ਸਾਡੇ ਪ੍ਰਤੀ ਕੋਈ ਵਿਤਕਰਾ ਜਾਂ ਕਸਰ ਨਹੀਂ ਰੱਖੀ ਜੋ ਮਾਨ ਸਨਮਾਨ ਸਾਨੂੰ ਬਣਦਾ ਸੀ ਉਹ ਵੱਧ ਤੋਂ ਵੱਧ ਦਿੱਤਾ ਵਾ ਤੇ ਮੈਂ ਅਪੀਲ ਕਰਦਾ ਆਪਣੇ ਵਰਕਰਾਂ ਨੂੰ ਤੇ ਵੱਧ ਤੋਂ ਵੱਧ ਮਿਹਨਤ ਕਰੋ ਜੋ ਤੁਹਾਡਾ ਬਣਦਾ ਹੱਕ ਆ ਪਾਰਟੀ ਜਿਹੜੀ ਉਹ ਤੁਹਾਨੂੰ ਵੀ ਦੇਵੇਗੀ। ਸੰਗਠਨ ਦੇ ਹਵ ਕੰਚਾਰਜ ਬਣ ਤੋਂ ਬਾਅਦ ਸਾਡਾ ਟੀਚਾ ਇਹ ਹੈ ਕਿ ਗਰਾਉਂਡ ਨੂੰ ਵੱਧ ਤੋਂ ਵੱਧ ਮਜ਼ਬੂਤ ਕਰਾਂਗੇ ਆਉਣ ਵਾਲੀ ਜਿਹੜੀ ਇਲੈਕਸ਼ਨ 2027 ਦੀ ਆ ਉਹਦੀ ਤਿਆਰੀ ਜਿਹੜੀ ਆ ਹੁਣ ਤੋਂ ਅਸੀਂ ਸ਼ੁਰੂ ਕਰ ਦਿੱਤੀ ਗਈ ਹੈ ਸਾਡੀ ਪਾਰਟੀ ਵੱਲੋਂ ਤੇ ਅਸੀਂ ਵੱਧ ਤੋਂ ਵੱਧ ਪਬਲਿਕ ਨੂੰ ਆਪਣੇ ਨਾਲ ਆਪਣੀ ਪਾਰਟੀ ਦੇ ਨਾਲ ਜੋੜ ਕੇ ਤੇ 2027 ਦੇ ਵਿੱਚ ਆਪਾਂ ਹਲਕਾ ਡੇਰਾ ਬਾਬਾ ਨਾਨਕ ਦੁਬਾਰਾ ਜਿੱਤ ਕੇ ਫਿਰ ਸਰਕਾਰ ਬਣਾਵਾਂਗੇ। ਬਿਲਕੁਲ ਜੀ ਸਰਕਾਰ ਨੇ ਬਿਲਕੁਲ ਵਾਅਦੇ ਪੂਰੇ ਕੀਤੇ ਨੇ ਜੇ ਭਾਵੇਂ ਅਸੀਂ ਗੱਲ ਕਰ ਲਈਏ ਬਿਜਲੀ ਦੇ ਬਿੱਲਾਂ ਦੀ ਵੇਚਕਾ এডਿਕੇਸ਼ਨ ਦੀ ਗੱਲ ਕਰੀਏ এডਿਕੇਸ਼ਨ ਦੇ ਪ੍ਰਤੀ ਕਈ ਲੋਕ ਆਖ ਦਿੰਦੇ ਨੇ ਕਿ ਅਜੇ ਉਸ ਗੱਲ ਨਹੀਂ ਅਜੇ ਬਣੀ ਹੈਗੀ ਪਰ ਵੇਖੋ ਜਿਹੜਾ ਢੰਚਾ 17 ਸਾਲਾਂ ਦਾ ਵਿਗੜਿਆ ਹੋਵੇ ਉਹਨੂੰ ਥੋੜਾ ਜਆ ਕਵਰ ਕਰਨ ਦੇ ਵਾਸਤੇ ਸਮਾਂ ਚਾਹੀਦਾ ਮੈਂ ਮੈਂ ਤੇ ਇਹ ਗੱਲ ਕਹਾਂ ਕਿ ਸਾਡੀ ਸਰਕਾਰ ਨੇ 5 ਸਾਲ ਮੰਗੇ ਹੀ ਪਰ ਅਸੀਂ ਆਨੇ ਆ ਵੀ 10 ਸਾਲ ਦੇ ਵਿੱਚ ਵੀ ਆਪਾਂ ਕਵਰ ਕਰ ਲਈਏ ਤੇ ਬੜੀ ਤਗੜੀ ਗੱਲ ਹੈ ਕਿਉਂਕਿ ਖਲਾਰਾ ਬਹੁਤ ਜ਼ਿਆਦਾ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ এডਿਕੇਸ਼ਨ ਤੇ ਹੈਲਥ ਤੇ ਤੇ ਇੱਕ ਵਾਦਾ ਸਾਡਾ ਹੋਰ ਸੀਗਾ ਜਿਹੜਾ ਬੀਬੀਆਂ ਨੂੰ 1-1000 ਰੁਪਇਆ ਦੇਣ ਦਾ ਜਿਹੜੀਆਂ ਦੂਸਰੀਆਂ ਪਾਰਟੀਆਂ ਇਸ ਚੀਜ਼ ਨੂੰ ਮੁੱਦਾ ਬਣਾਉਂਦੀਆਂ ਪਈਆਂ ਨੇ ਥੋੜੇ ਸਮੇਂ ਦੇ ਵਿੱਚ ਸਾਡੀ ਪਾਰਟੀ ਜਿਹੜੀ ਆ ਸਾਡੇ ਆਵਾਦਵੀ ਪਾਰਟੀ ਦੇ ਮੁਖ ਮੰਤਰੀ ਸਤਾ ਭਗਵੰਤ ਸਿੰਘ ਮਾਨ ਉਹਨਾਂ ਨੇ ਪਲਾਨ ਘੜਿਆ ਵਾ ਥੋੜੇ ਸਮੇਂ ਦੇ ਵਿੱਚ ਉਹ ਵੀ 1000 ਰੁਪਇਆ ਜਿਹੜਾ ਵਾ ਬੀਬੀਆਂ ਨੂੰ ਦਿੱਤਾ ਜਾਵੇਗਾ ਬਾਕੀ ਜੇ ਆਪਾਂ ਇਹ ਤਿੰਨ ਚਾਰ ਸਾਡੀਆਂ ਗਰੰਟੀਆਂ ਹਿੱਸ ਤੋਂ ਇਲਾਵਾ ਟੋਲ ਪਲਾਜ਼ਾਂ ਦੀ ਗੱਲ ਕਰ ਲਈਏ ਬੇਸ਼ੱਕ ਆਪਾਂ ਖੇਤੀਬਾੜੀ ਦੀ ਗੱਲ ਕਰ ਲਈਏ ਆਪਾਂ ਨਰੀ ਪਾਣੀ ਦੀ ਗੱਲ ਕਰ ਲਈਏ ਆਪਾਂ ਬਿਜਲੀ ਦੀ ਗੱਲ ਕਰ ਲਈਏ ਆਪਾਂ ਕਿਸਾਨਾਂ ਨੂੰ ਦੇਣ ਵਾਸਤੇ ਕਈ ਇਸ ਤਰ੍ਹਾਂ ਦੇ ਮੁੱਦੇ ਨੇ ਨਸ਼ੇ ਦੇ ਮੁੱਦੇ ਦੇ ਉੱਤੇ ਸਾਡੀ ਪਾਰਟੀ ਜਿਹੜੀ ਆ ਉਹ ਕਰ ਰਹੀ ਆ ਪ੍ਰਚਾਰ ਵੀ ਕਰ ਰਹੀ ਆ ਤੇ ਸੁਧਾਰ ਵੀ ਕਰ ਰਹੀ ਆ ਇਸ ਤਰ੍ਹਾਂ ਦੇ ਕਾਫੀ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਸਾਡੀ ਸਰਕਾਰ ਜਿਹੜੀ ਆ ਬੜੀ ਗੰਭੀਰਤਾ ਦੇ ਨਾਲ ਕੰਮ ਕਰ ਰਹੀ ਹੈ ਬਸ ਇਹਦੇ ਕੋ ਉਹਨਾਂ ਦਾ ਰੋਲਾ ਰੱਪਾ ਵਾ ਪੇ ਲੋਕਾਂ ਨੂੰ ਗਮਰਾਹ ਕਰਨ ਵਾਸਤੇ ਤੇ ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਸਟੇਜ ਲੱਗੀ ਸੀ ਕਿਸੇ ਪਾਰਟੀ ਦੀ ਮੈਂ ਨਾਲ ਨਹੀਂ ਲੈਣਾ ਚਾਹੁੰਦਾ ਉੱਥੋਂ ਇਕਦੂ ਉਹਨਾਂ ਦੇ ਵਰਕਰਾਂ ਨੇ ਜਾਂ ਲੀਡਰਾਂ ਨੇ ਕਿਹਾ ਸੀਗਾ ਵੀ ਅਸੀਂ 2027 ਦੇ ਵਿੱਚ ਹਲਕਾ ਡੇਹਰਾ ਬਾਬਾ ਨਾਨਕ ਨਹੀਂ ਪੂਰੇ ਕਰਦਾਸਪੁਰ ਦੇ ਵਿੱਚ ਜਿੰਨੇ ਵੀ ਹਲਕੇ ਆ ਅਸੀਂ ਜਿੱਤ ਕੇ ਤੇ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ ਪਰ ਅਸੀਂ ਵਾਅਦਾ ਕਰ ਦਿੰਦੇ ਆ ਕਰਦਾ ਮੈਂ ਇਸ ਗੱਲ ਦਾ ਵਾਅਦਾ ਕਰਦਾ ਵਾਂ ਕਿ ਤੁਹਾਡੇ ਸੁਪਨੇ ਨੇ 2022 ਦੇ ਵਿੱਚ ਵੀ ਤੁਹਾਡੇ ਸੁਪਨੇ ਜਿਹੜੇ ਪੂਰੇ ਨਹੀਂ ਹੋਏ ਤੇ 2027 ਦੇ ਵਿੱਚ ਵੀ ਇਹ ਸੁਪਨੇ ਨਹੀਂ ਤੁਹਾਡੇ ਪੂਰੇ ਹੋਣੇ ਤੇ ਸਿਰਫ ਤੁਸੀਂ ਸੁਪਨਿਆਂ ਜੋਗੀ ਰਹਿ ਜਾਣਾ ਅਸੀਂ 2027 ਦੇ ਵਿੱਚ ਆਮ ਆਦਮੀ ਪਾਰਟੀ ਦੁਬਾਰਾ ਫੇਰ ਸਰਕਾਰ ਬਣਾਵੇਗੀ